ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Guru Kirpa Cloth House Kamana ਦੇ ਚੈਨਲ ਤੇ। ਬੇਨਤੀ ਹੈ ਭੈਣਾਂ ਨੂੰ, ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਇੱਕ ਵਾਰੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਜੀ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲੈਣ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦੀ ਰਹੇ। ਅੱਜ ਆਪਾਂ ਜੀ ਲੈ ਕੇ ਆਏ ਹਾਂ ਤੁਹਾਡੇ ਲਈ ਜੀ ਇਹ ਸੂਟ, 5-5 ਮੀਟਰ ਦੀ ਇਹਦੀ ਕੱਟ ਰਹਿਣ ਵਾਲੀ ਹੈ ਜੀ। ਇਹ ਕੱਟ piece ਨਹੀਂ ਹੈਗੇ, ਬਟ ਕੱਟ ਪੀਸਾਂ ਦੇ ਰੇਟ ਤੇ ਤੁਹਾਨੂੰ ਦਿੱਤੇ ਜਾਣਗੇ ਜੀ। ਇਹਨਾਂ ਦਾ ਪ੍ਰਾਈਸ ਜੀ 650 ਰੁਪਏ ਹੈ ਜੀ ਸੂਟ ਦਾ ਪ੍ਰਾਈਸ ਜੀ, ਤੇ 5 ਮੀਟਰ ਦੀ ਇਹਦੀ ਕੱਟ ਰਹਿਣ ਵਾਲੀ ਹੈ। ਇਹ ਚੈੱਕ ਆ ਜੀ, ਕਾਟਨ ਇਹਦਾ ਫੈਬਰਿਕ ਆ, ਕਾਟਨ ਆ ਜੀ ਪਿਓਰ, ਤੇ ਮਤਲਬ ਕਿ ਖੜਮਾ ਕੱਪੜਾ ਹੁੰਦਾ ਜਿਹੜਾ। ਤੇ ਅਗਲਾ ਆਪਾਂ ਇਹਦਾ ਕਲਰ ਵੀ ਤੁਹਾਨੂੰ ਸ਼ੋਅ ਕਰਦੇ ਹਾਂ ਜੀ 1 ਬਾਈ 1 ਕਰਕੇ। ਆ ਲਓ ਜੀ, ਇਹ ਜੀ ਇਹਦਾ ਸੈਕੰਡ ਕਲਰ ਆ, ਬਾਕੀ ਤੁਸੀਂ ਦੇਖ ਸਕਦੇ ਹੋ। ਅਗਲਾ ਕਲਰ ਵੀ ਆਪਾਂ ਤੁਹਾਨੂੰ ਸ਼ੋਅ ਕਰਦੇ ਹਾਂ ਜੀ। ਜਿਨ੍ਹਾਂ ਨੂੰ ਕੋਈ ਵੀ ਪੀਸ ਚਾਹੀਦਾ ਹੋਵੇ ਜੀ, ਸਕਰੀਨਸ਼ਾਟ ਲੈ ਕੇ ਜੀ ਆਪਣੇ ਸੇਮ ਨੰਬਰ WhatsApp 'ਤੇ ਹੈ ਜੀ, ਉਹ ਸੇਮ ਨੰਬਰ 'ਤੇ ਜੀ ਤੁਸੀਂ ਮੈਸੇਜ ਕਰ ਸਕਦੇ ਹੋ। ਮੈਸੇਜ ਕਰਕੇ ਜੀ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਇਹ ਵਾਲੇ ਜੀ ਨਵੀਂ ਕਲੈਕਸ਼ਨ ਐਡ ਕੀਤੀ ਹੋਈ ਆ, ਕਾਫੀ ਟਾਈਮ ਤੋਂ ਇਹ ਚੱਲ ਰਹੀ ਹੈ ਜੀ ਤੇ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਆ। ਜਿਵੇਂ ਇਹਨਾਂ ਉੱਪਰ ਕਢਾਈਆਂ ਕਰਵਾਉਣੀਆਂ ਨੇ, ਵਰਕ ਕਰਵਾਉਣਾ ਜੀ ਤੇ ਪੇਂਟ ਕਰਵਾਉਣਾ, ਕੁਛ ਵੀ ਕਰਾਉਣਾ ਜੀ, ਇਹ ਵਾਲੇ ਸੂਟਾਂ ਦਾ ਪਹਿਲੇ ਨੰਬਰ 'ਤੇ ਨਾਮ ਆਉਂਦਾ ਗਾ। ਇਹ ਤੁਸੀਂ ਦੇਖ ਸਕਦੇ ਹੋ ਜੀ, ਇਹਦੇ ਵਿੱਚ ਜਿਹੜੇ ਕਲਰ ਨੇਗੇ, ਤੇ ਇਹਦੇ ਵਿੱਚ ਜਿਵੇਂ ਇਹ ਫਿੱਕਾ ਗਾਜਰੀ ਕਲਰ ਆ ਗਿਆ ਜੀ, ਫਿੱਕਾ ਪਰਪਲ ਕਲਰ ਆ ਗਿਆ। ਇਹਨਾਂ ਦੀ ਫੋਟੋ ਵੀ ਆਪਾਂ ਤੁਹਾਨੂੰ ਅਲੱਗ ਤੋਂ ਪ੍ਰੋਵਾਈਡ ਕਰਵਾ ਦਾਂਗੇ ਜੀ। ਇਹ ਲਾਈਟ ਮਸਟਰਡ ਯੈਲੋ ਕਲਰ ਹੈ ਜੀ, ਤੇ ਐਵੇਂ ਦੇ ਕਲਰ ਵੀ ਤੁਹਾਨੂੰ ਆਪਣੇ ਕੋਲੋਂ ਮਿਲ ਜਾਣਗੇ ਜੀ। ਚਾਰ ਕਲਰ ਨੇ ਇਹਦੇ ਵਿੱਚ। ਉਸ ਤੋਂ ਬਾਅਦ ਇੱਕ ਨਵੀਂ ਚੀਜ਼ ਤੁਹਾਨੂੰ ਖਾਦੀ ਦੇ ਵਿੱਚ, ਜਿਹੜੇ ਕਹਿੰਦੇ ਸੀ ਕਿ ਖਾਦੀ ਦੇ ਵਿੱਚ ਪ੍ਰਿੰਟ ਚਾਹੀਦਾ, ਖਾਦੀ ਦੇ ਵਿੱਚ ਪ੍ਰਿੰਟ ਵੀ ਆਇਆ ਹੋਇਆ ਜੀ। ਤੇ ਡਿਜ਼ਾਈਨ ਇਹੀ ਹੈ ਜੀ, ਇਹਦੇ ਵਿੱਚ ਤੁਹਾਨੂੰ ਮਿਲੇਗਾ ਕਲਰ ਜਿਹੜੇ ਅੱਡ ਅੱਡ ਦੇ ਕਲਰ ਤੁਹਾਨੂੰ ਮਿਲ ਜਾਣਗੇ। ਤੇ ਕੋਈ ਵੀ ਸੂਟ ਚਾਹੀਦਾ ਹੋਵੇ ਜੀ, ਸਕਰੀਨਸ਼ਾਟ 'ਤੇ ਨੰਬਰ ਲਿਖਿਆ ਹੋਇਆ ਜੀ ਆਪਣਾ ਜੀ, ਉਹ ਨੰਬਰ 'ਤੇ ਭੇਜ ਸਕਦੇ ਹੋ ਜੀ ਸਕਰੀਨਸ਼ਾਟ ਲੈ ਕੇ। ਤੇ 650 ਇਹਨਾਂ ਦਾ ਪ੍ਰਾਈਜ਼ ਰਹਿਣ ਵਾਲਾ ਜੀ। ਤੇ ਘਰ ਬੈਠੇ ਵੀ ਤੁਸੀਂ ਇਹ ਵਾਲੇ ਪੀਸ ਮੰਗਵਾ ਸਕਦੇ ਹੋ। ਤੇ ਇਹਨਾਂ ਨਾਲ ਕੋਈ ਵੀ ਦੁਪੱਟਾ ਚਾਹੀਦਾ ਤੁਹਾਨੂੰ ਕੋਟੇ ਦਾ, ਬਰਬਰੀ ਦਾ, ਉਹ ਵਾਲੇ ਤੁਹਾਨੂੰ ਦੁਪੱਟੇ ਵੀ ਇਹਨਾਂ ਨਾਲ ਮਿਲ ਜਾਣਗੇ। ਤੇ ਆਪਾਂ ਜੀ ਦੁਪੱਟੇ ਵੀ ਤੁਹਾਡੇ ਲਈ ਲੈ ਕੇ ਆਏ ਹਾਂ। ਆਪਾਂ ਨੇ ਪਹਿਲਾਂ ਵੀ ਵੀਡੀਓ ਪਾਈ ਸੀ ਦੁਪੱਟਿਆਂ ਦੀ, ਤੇ ਹੁਣ ਵੀ ਆਪਾਂ ਤੁਹਾਨੂੰ ਇਹ ਸ਼ੋਅ ਕਰ ਰਹੇ ਹਾਂ। ਆਪਣੇ ਕੋਲ ਇਸ ਤਰ੍ਹਾਂ ਦੇ ਦੁਪੱਟੇ ਨੇ ਜੀ ਮਹਾਰਾਣੀ, ਇਹ ਵਾਲਾ ਪਿਓਰ ਦਾ ਦੁਪੱਟਾ ਜੀ, ਇਹ ਵਾਲਾ ਜੀ ਕ੍ਰਸ਼ ਦਾ ਦੁਪੱਟਾ ਜੀ, ਜਿਹੜਾ ਸਭ ਤੋਂ ਵੱਧ ਟ੍ਰੈਂਡਿੰਗ ਚੱਲਦਾ ਜੀ, ਬਿੰਨੀ ਚਨੂਨ ਆ ਜੀ। ਤੇ ਉਸ ਤੋਂ ਬਾਅਦ ਜੀ ਇਹ ਵਾਲਾ ਟੈਬੀ ਲਾਈਨਿੰਗ ਦੇ ਵਿੱਚ ਇਹ ਦੁਪੱਟਾ ਜੀ ਤੁਹਾਨੂੰ ਦੇਖਣ ਨੂੰ ਮਿਲੇਗਾ। ਉਸ ਤੋਂ ਬਾਅਦ ਜੀ ਪਲੇਨ ਮਸ਼ਲੀਨ ਹੈ ਜੀ ਇਹ। ਤੇ ਅਗਲਾ ਦੁਪੱਟਾ ਜੀ ਜਿਹੜਾ ਹੈਗਾ ਇਹ ਖਾਦੀ ਟੈਬੀ, ਇਹ ਬਹੁਤ ਜ਼ਿਆਦਾ ਡਿਮਾਂਡਿੰਗ ਦੇ ਵਿੱਚ ਹੈ ਜੀ। ਖਾਦੀ ਟੈਬੀ ਹੈ ਜੀ, ਸਿੰਥੈਟਿਕ ਆ, ਤੇ ਜਿਨ੍ਹਾਂ ਕੋਲ ਇਹ ਵਾਲੇ ਦੁਪੱਟੇ ਗਏ ਨੇ ਉਹਨਾਂ ਨੂੰ ਪਤਾ ਜੀ। ਇਹ ਵਾਲਾ ਬਰਬਰੀ ਹੈ ਜੀ, ਮਸ਼ਲੀਨ ਦੀ ਬਰਬਰੀ ਇਹ।
ਇਹ ਵੀ ਜੀ ਦੁਪੱਟਾ ਤੁਹਾਨੂੰ ਮਿਲੇਗਾ ਜੀ। ਇਹਨਾਂ ਦੇ ਪ੍ਰਾਈਸ ਵੀ ਅਲੱਗ-ਅਲੱਗ ਨੇ ਜੀ। ਤੇ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦਾ ਦੁਪੱਟਾ ਚਾਹੀਦਾ ਹੋਵੇ ਜੀ ਤੇ ਸੂਟ ਚਾਹੀਦਾ ਹੋਵੇ, ਸੂਟਾਂ ਦੇ ਨਾਲ ਡਾਈ ਕਰਵਾਉਣ ਲਈ ਜੀ, ਜਾਂ ਤੁਹਾਡੇ ਕੋਲੇ ਘਰੇ ਵੀ ਪਏ ਹੁੰਦੇ ਨੇ ਸੂਟ, ਉਹਨਾਂ ਨਾਲ ਦੁਪੱਟੇ ਚਾਹੀਦੇ ਹੋਣ ਜੀ, ਤਾਂ ਆਪਣੇ ਕੋਲੇ ਬੈਸਟ ਤੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ 'ਤੇ ਦੁਪੱਟੇ ਮਿਲ ਜਾਣਗੇ। ਇੱਦਾਂ ਦੀਆਂ ਹੋਰ ਵੀਡੀਓਜ਼ ਲਈ ਜੀ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਜੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਵੇਗੀ। ਧੰਨਵਾਦ ਜੀ।